ਤਸਵੀਰ ਇਸ ਸਮੇਂ ਤੁਹਾਨੂੰ ਜਿਹੜੀ ਪਟਿਆਲਾ ਜੇਲ੍ਹ ਦੇ ਬਿਲਕੁਲ ਨਜ਼ਦੀਕ ਦੀ ਦਿਖਾ ਰਹੇ ਹਾਂ, ਜਿੱਥੇ ਦੇਖੋ ਇੱਕ ਪਾਸੇ ਪੁਲਿਸ, ਇੱਕ ਪਾਸੇ ਨਿਹੰਗ ਜਥੇਬੰਦੀਆਂ, ਪੂਰੀ ਤਰ੍ਹਾਂ ਦੋਨੋਂ ਹੀ ਆਮੋ ਸਾਹਮਣੇ ਖੜੇ ਨਜ਼ਰ ਆ ਰਹੇ ਨੇ। ਹਾਲਾਂਕਿ ਟਰੱਕ ਲਾਏ ਗਏ ਸੀ, ਬੈਰੀਕੇਡ ਕੀਤਾ ਗਿਆ ਸੀ, ਪਰ ਬੈਰੀਕੇਡ ਨੂੰ ਤੋੜ ਕੇ ਹੁਣ ਅੱਗੇ ਨਿਕਲ ਚੁੱਕੇ ਨੇ ਨਿਹੰਗ ਸਿੰਘ, ਕਿਉਂਕਿ ਇਹ ਆਪਣੀ ਫੋਰਸ ਦੀ ਜਿਹੜੀ ਉਹ ਡਿਮਾਂਡ ਕਰ ਰਿਹਾ, ਕਿਉਂਕਿ ਇਹਨਾਂ ਕੋਲ ਜਿਹੜਾ ਘੋੜ ਸੀ, ਘੋੜ ਘੋੜਸਵਾਰ ਸਮੇਤ ਜਿਹੜਾ ਆ ਘੋੜੇ ਨੂੰ ਜਿਹੜਾ ਪੁਲਿਸ ਨੇ ਉਹ ਫੜ ਲਿਆ ਆ। ਇਸ ਕਰਕੇ ਉਹਨੂੰ ਛੁਡਾਉਣ ਦੇ ਲਈ ਇਹ ਹਾਲਾਤ ਬਣੇ ਨੇ, ਉਹਨੂੰ ਰੋਕਿਆ ਗਿਆ ਵੀ ਉਹਨੂੰ ਛੁਡਾਇਆ ਜਾਵੇ, ਤੇ ਇਸ ਕਰਕੇ ਹੁਣ ਆਮੋ ਸਾਹਮਣੇ ਦੋਨੋਂ ਜਾਣੇ ਆਮੋ ਸਾਹਮਣੇ ਖੜੇ ਨਜ਼ਰ ਆ ਰਹੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਮੋ ਸਾਹਮਣੇ ਦੋਨੋਂ ਜਾਣੇ ਖੜੇ ਨਜ਼ਰ ਆ ਰਹੇ ਨੇ। ਆਖਿਰਕਾਰ ਇਸ ਸਮੇਂ ਜਿਹੜੀ ਤੁਹਾਨੂੰ ਤਸਵੀਰ ਦਿਖਾ ਰਿਹਾ, ਦੇਖੋ ਇੱਕ ਪਾਸੇ ਜਿਹੜੀ ਆ ਇੱਥੇ ਪੁਲਿਸ ਖੜੀ ਨਜ਼ਰ ਆ ਰਹੀ ਆ ਪੂਰੀ ਤਰ੍ਹਾਂ ਭਾਰੀ, ਇੱਕ ਪਾਸੇ ਜਿਹੜੇ ਨੇ ਨਿਹੰਗ ਸਿੰਘ ਜਿਹੜੇ ਨੇ ਉਹ ਖੜੇ ਨਜ਼ਰ ਆ ਰਹੇ ਨੇ। ਸੋ ਆਮੋ ਸਾਹਮਣੇ ਦਾ ਮਾਹੌਲ ਜਿਹੜਾ ਇਸ ਸਮੇਂ ਬਣ ਚੁੱਕਿਆ, ਦੋਨੋਂ ਦੇ ਵਿਚਕਾਰ ਅਸੀਂ ਖੜੇ ਨੇ ਜਿਹੜੇ ਨੇ ਨਜ਼ਰ ਆ ਰਹੇ ਹਾਂ। ਤਸਵੀਰ ਹੈ ਜਿਹੜੀ ਬਿਲਕੁਲ ਤੁਹਾਡੇ ਨਾਲ ਅਸੀਂ ਅਸੀਂ ਸਾਂਝੀ ਕਰ ਰਹੇ ਹਾਂ। ਇੱਕ ਪਾਸੇ ਬਿਲਕੁਲ ਜਿਹੜੀ ਆ ਫੋਰਸ ਖੜੀ ਨਜ਼ਰ ਆ ਰਹੀ ਆ, ਪੁਲਿਸ ਖੜੀ ਨਜ਼ਰ ਆ ਰਹੀ ਹੈ, ਦੂਜੇ ਪਾਸੇ ਦੀ ਤਸਵੀਰ ਹੈ ਕਿ ਇੱਥੇ ਜਿਹੜੇ ਨੇ ਤਮਾਮ ਜਿਹੜੇ ਨੇ ਨਿਹੰਗ ਸਿੰਘ ਉਹ ਖੜੇ ਨਜ਼ਰ ਆ ਰਹੇ ਨੇ। ਇਹ ਤਸਵੀਰ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਆਖਿਰਕਾਰ ਹਾਲਾਤ ਜਿਹੜੇ ਨੇ ਉਹ ਕੀ ਬਣੇ ਆ। ਬਾਰ ਬਾਰ ਰੋਕਿਆ ਜਾ, ਦੇਖੋ ਕਿ ਬਜ਼ੁਰਗ ਨੂੰ ਵੀ ਜਿਹੜਾ ਰੋਕਣ ਦੀ ਜਿਹੜੀਆਂ ਕੋਸ਼ਿਸ਼ਾਂ ਜਾਰੀ ਨੇ। ਬਜ਼ੁਰਗ ਆ ਜਿਹਨੂੰ ਜਿਹੜਾ ਆ ਧੱਕਾ ਮਾਰਦੇ ਹੋਏ, ਪੁਸ਼ ਕਰਦੇ ਹੋਏ ਲੈ ਕੇ ਜਾਇਆ ਜਾ ਰਿਹਾ। ਤਸਵੀਰ ਹੈ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਿਹਾ। ਤਸਵੀਰ ਦੇਖੋ ਜਿਹੜੀ, ਸੋ ਇਹ ਤਸਵੀਰ ਜਿਹੜੀ ਆ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖੋ ਹਾਲਾਤ ਨੇ ਜਿਹੜੇ ਉਹ ਥੋੜੇ ਤਣਾਅਪੂਰਵਕ ਨਜ਼ਰ ਆ ਰਹੇ ਨੇ। ਤਸਵੀਰ ਜਿਹੜੀ ਆ ਥੋੜੀ ਬਦਲੀ ਆ।
ਇੰਸਪੈਕਟਰ ਸਾਹਿਬ, ਇਹ ਦੱਸੋ ਵੀ ਆਪਾਂ ਨੂੰ ਦਿੱਕਤ ਕੀ ਜਾਣ ਚ? ਇਹ ਦੱਸੋ ਵੀ ਜਾਣ ਕਿਉਂ ਨਹੀਂ ਦੇ ਰਹੇ?
ਹੱਥ ਬੰਨ ਕੇ ਅਭੀ ਕੀ ਆ, ਕੋਈ ਗੱਲ ਚੱਲਦੀ ਆ, ਸਾਨੂੰ ਦੇਣਗੇ ਕੁਛ ਪਰੋਸ ਕੇ?
ਘੱਟੋ ਘੱਟ ਵੀਹ ਮਿੰਟ ਹੋ ਗਏ ਆ। ਗੱਲ ਤਾਂ ਕਰੋ, ਗੱਲ ਤਾਂ ਕਰੋ, ਗੱਲ ਤਾਂ ਕਰੋ। ਆਪਾਂ ਜਾਣਾ, ਇਹ ਦੱਸੋ ਜਾਣਾ ਕਿਉਂ ਨਹੀਂ, ਕਾਹਦੇ ਲਈ ਨਹੀਂ ਜਾਣਾ?
ਗੱਲ ਤਾਂ ਕਰਨੀ ਨਾ ਅੱਗੇ ਪ੍ਰਸ਼ਾਸਨ ਉਧਰ ਤੇ ਯੂਨੀਵਰਸਿਟੀ ਦੇ ਪ੍ਰਸ਼ਾਸਨ ਦਾ।
ਦੱਸੋ, ਸਾਰੀ ਦੁਨੀਆ ਜਾ ਰਹੀ ਆ, ਆਪਾਂ ਨੂੰ ਕੀ ਦਿੱਕਤ ਹੈ ਜਾਣ ਚ?
ਆਜੋ ਆਜੋ ਇਧਰ ਆ। ਗੱਲ ਕਰ ਰਹੇ ਹਾਂ।
ਕਰੋ ਫਿਰ ਕਰੋ, ਅਸੀਂ ਆਵੇ ਖੜੇ, ਇੱਥੇ ਖੜੇ ਆਵੇ, ਇੱਥੇ ਆ ਗਏ, ਆ ਲਓ, ਆਜੋ, ਖੜੇ ਹੋ ਗਏ ਆ, ਕਰੋ।
ਗੱਲ ਕਰੋ, ਖੜੇ ਆਪਾਂ, ਕੋਈ ਗੱਲ ਨਹੀਂ, ਕਰੋ ਗੱਲ। ਕਰੋ ਗੱਲ, ਕਰੋ, ਕੋਈ ਗੱਲ ਨਹੀਂ।
ਡੀਐਸਪੀ ਮੈਡਮ
ਸੋ ਹਾਲਾਤ ਨੇ ਜਿਹੜੇ ਇਸ ਸਮੇਂ ਨਜ਼ਰ ਆ ਰਹੇ ਆ। ਸ਼ਾਂਤਮਈ ਧਰਨੇ ਦੀ ਗੱਲ ਕੀਤੀ ਜਾ ਰਹੀ ਹੈ। ਤਸਵੀਰ ਹੈ ਜਿਹੜੀ ਇਸ ਸਮੇਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਸਮੇਂ ਤਸਵੀਰ ਬਣੀ ਹੋਈ ਆ, ਤੁਸੀਂ ਦੇਖੋ ਕਿ ਹਾਲਾਤ ਕੀ ਬਣੇ ਹੋਏ ਨੇ। ਲਗਾਤਾਰ ਜਿਹੜੀ ਆ ਬਹਿਸ ਹੁਣ ਜਾਰੀ ਆ, ਕਦੇ ਵੀ ਹਾਲਾਤ ਥੋੜੇ ਵਿਗੜ ਸਕਦੇ ਨੇ। ਹਾਲਾਂਕਿ ਪਹਿਲਾਂ ਥੋੜੇ ਹਾਲਾਤ ਜ਼ਰੂਰ ਵਿਗੜੇ ਨੇ, ਫੌਜਾਂ ਜਿਹੜੀਆਂ ਉਹ ਚੜੀਆਂ ਨਜ਼ਰ ਆ ਰਹੀਆਂ ਨੇ। ਤਸਵੀਰ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਇਸ ਸਮੇਂ। ਵੱਡੀ ਗਿਣਤੀ ਦੇ ਵਿੱਚ ਪੁਲਿਸ ਸੋ ਇਹ ਤਸਵੀਰ ਹੈ ਜਿਹੜੀ ਤੁਹਾਨੂੰ ਅ, ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਖਿਰਕਾਰ ਕੀ ਹਾਲਾਤ ਜਿਹੜੇ ਨੇ ਇੱਥੋਂ ਅ, ਬਣੇ ਹੋਏ ਨੇ ਤੇ ਲਗਾਤਾਰ ਹਾਲਾਤ ਜਿਹੜੇ ਨੇ ਉਹ ਅ, ਵਿਗੜਦੇ ਨਜ਼ਰ ਆਏ ਸੀ ਤੇ ਤਸਵੀਰ ਦੇ ਵਿੱਚ ਜਿਹੜਾ ਹੈ ਇਸ ਸਮੇਂ ਤੁਹਾਨੂੰ ਜਿਹੜੀ ਆ ਤਸਵੀਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ ਜਿਹੜੇ। ਹਾਲਾਂਕਿ ਤੁਹਾਨੂੰ ਜੇ ਅ, ਗੱਲ ਕੀਤੀ ਜਾਵੇ ਤਾਂ ਅ, ਇਸ ਸਮੇਂ ਅਸੀਂ ਜਿਹੜਾ ਬਿਲਕੁਲ ਅ, ਜਿਹੜਾ ਬੜੈਲ ਜੇਲ੍ਹ ਦੇ ਕੋਲ ਨਜ਼ਦੀਕ ਮੌਜੂਦ ਹਾਂ, ਜਿੱਥੇ ਹੁਣ ਇੱਕ ਨਿਹੰਗ ਸਿੰਘ ਜਿਹੜਾ ਘੋੜੇ ਤੇ ਸਵਾਰ ਸੀ, ਜਿਹੜਾ ਪਹਿਲਾਂ ਘੋੜੇ ਤੇ ਐਕਟੀਵਿਟੀ ਕਰਦਾ ਨਜ਼ਰ ਆ ਰਿਹਾ ਸੀ, ਉਹਨੂੰ ਅ, ਪੁਲਿਸ ਵੱਲੋਂ ਜਿਹੜਾ ਰੋਕਿਆ ਲਿੱਤਾ ਜਾਂਦਾ, ਘੋੜਾ ਫੜ ਲਿੱਤਾ ਜਾਂਦਾ। ਉਸ ਤੋਂ ਬਾਅਦ ਮਾਹੌਲ ਥੋੜਾ ਵਿਗੜਦਾ ਆ ਤੇ ਹੁਣ ਆਮੋ ਸਾਹਮਣੇ ਜਿਹੜੇ ਨੇ ਅ, ਜਿਹੜੇ ਅ, ਸਿੰਘ ਨੇ ਉਹ ਖੜੇ ਨਜ਼ਰ ਆ ਰਹੇ ਨੇ ਤੇ ਨਾਲ ਜਿਹੜਾ ਆ ਪਿੱਛੇ ਅ, ਪੂਰੀ ਪੂਰੀ ਤਰ੍ਹਾਂ ਚੰਡੀਗੜ੍ਹ ਪੁਲਿਸ ਅ, ਜਿਹੜੀ ਉਹ ਤਿਆਰ ਬਰ ਤਿਆਰ ਨਜ਼ਰ ਆ ਰਹੀ ਆ। ਤੇ ਇਹ ਤਸਵੀਰ ਆ ਜਿਹੜੀ ਇਸ ਸਮੇਂ ਇੱਥੇ ਬਣੀ ਹੋਈ ਆ, ਥੋੜਾ ਤਣਾਅ ਜ਼ਰੂਰ ਨਜ਼ਰ ਆਇਆ ਕਿਉਂਕਿ ਮੰਗ ਅ, ਚੰਡੀਗੜ੍ਹ ਜਾਣ ਦੀ ਆ ਤੇ ਚੰਡੀਗੜ੍ਹ ਜਾਣ ਤੋਂ ਲਗਾਤਾਰ ਰੋਕਿਆ ਜਾ ਰਿਹਾ। ਹਾਲਾਤ ਨੇ ਜਿਹੜੇ ਇੱਥੇ ਉਹ ਥੋੜਾ ਚਿੰਤਾਜਨਕ ਜ਼ਰੂਰ ਜਿਹੜੇ ਉਹ ਨਜ਼ਰ ਆ ਰਹੇ ਨੇ। ਸੋ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।